ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਆਪਣੇ YouTube channel Marahar Family ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਇਹ ਲੋਹੜੀ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ। ਤੇ ਆਪਾਂ ਆਪਣੇ ਘਰੇ ਆ ਜਿਹੜੀ ਨਾ ਲੋਹੜੀ ਆ, ਉਹ ਬਾਲ ਲਈ ਆ ਧੂਣੀ, ਤੇ ਆਪਾਂ ਟੇਕ ਰਹੇ ਸੀ ਮੱਥਾ, ਕਿਉਂਕਿ ਇਸ ਤੋਂ ਬਾਅਦ ਆਪਾਂ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ ਚੌਂਕ ਵਿੱਚ। ਉੱਥੇ ਅਸੀਂ ਲੋਹੜੀ ਮਨਾਉਂਦੇ ਹੁੰਦੇ ਆ। ਸਾਰੇ ਪਿੰਡ ਵਾਲੇ ਮਤਲਬ ਭੇਲੀਆਂ ਲੈ ਕੇ ਆਉਂਦੇ ਹੁੰਦੇ, ਜਿਨ੍ਹਾਂ ਦੇ ਮਤਲਬ ਮੁੰਡੇ ਹੁੰਦੇ ਨੇ, ਤੇ ਇੱਥੇ ਚੌਂਕ ਵਿੱਚ ਸਾਂਝੀ ਹੈ ਜਿਹੜੀ ਲੋਹੜੀ ਮਨਾਈ ਜਾਂਦੀ ਹੈ, ਧੂਣੀ ਲਗਾਈ ਜਾਂਦੀ ਹੈ। ਅਸੀਂ ਪਹੁੰਚ ਗਏ ਹਾਂ ਧੂਣੀ ਤੇ।
ਅਰਮਾਨ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ ਉਧਰ।
ਪਹਿਲੇ ਇੱਥੇ ਖੜੀ ਰਹਿ, ਤੇਰੇ ਪਿੱਛੇ ਕੈਮਰਾ ਕਿੱਦਾਂ?
ਇੱਧਰ ਗੱਲ ਸੁਣ। ਇੱਧਰ ਨਹੀਂ।
ਹਨੇਰੇ ਚ ਵੀਡੀਓ। ਦੀਂਦੀ ਨਹੀਂ ਕੁਛ।